ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਸਰੋਵਰ ਸਾਹਿਬ ਦੀ ਸੇਵਾ ਆਰੰਭ ਕੀਤੀ ਗਈ ਹੈ। ਸਰੋਵਰ ਸਾਹਿਬ ਦੀ ਸੇਵਾ ਆਰੰਭ ਕਰਨ ਤੋਂ ਪਹਿਲਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਗ੍ਰੰਥੀ ਦੇ ਵੱਲੋਂ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ ਹੈ। ਸਰੋਵਰ ਦੀ ਸੇਵਾ ਦੇ ਵਿੱਚ ਬਜ਼ੁਰਗ, ਬੱਚਿਆਂ ਤੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸੰਗਤ ਤੇ ਮਨਜੀਤ ਸਿੰਘ ਤੇ ਹੋਰ ਸੇਵਾਦਾਰਾਂ ਨੇ ਕਿਹਾ ਕਿ ਸਾਨੂੰ ਗੁਰੂਆਂ ਦੇ ਸਥਾਨਾਂ ਤੇ ਜਾ ਕੇ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਗੁਰੂ ਘਰਾਂ ਦੀ ਸੇਵਾ ਤੋਂ ਹੋਰ ਵੱਡੀ ਕੋਈ ਸੇਵਾ ਨਹੀਂ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਨੌਜਵਾਨ ਪੀੜ੍ਹੀ ਨੂੰ ਵੀ ਸੇਵਾ ਭਾਵਨਾ ਦੇ ਨਾਲ ਜੋੜਨ ਦੇ ਲਈ ਆਪਣੇ ਬੱਚਿਆਂ ਨੂੰ ਗੁਰੂ ਘਰਾਂ ਦੇ ਨਾਲ ਜੋੜ ਕੇ ਅਜਿਹੀਆਂ ਸੇਵਾ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ।
ਖੁਸ਼ੀ ਹੋ ਰਹੀ ਹੈ ਮੈਨੂੰ, ਮੈਂ ਇੱਥੇ ਆ ਪਾਇਆ।
ਕੀ ਕਹਿਣਾ ਚਾਹੁੰਦੇ ਹੋ ਹੋਰ ਬੱਚਿਆਂ ਨੂੰ ਵੀ ਕੀ ਕਹਿਣਾ ਚਾਹੁੰਦੇ ਹੋ ਨਾ?
ਕਿ ਸਾਰੇ ਆਪਣੇ ਮਾਪੇ ਮਾਪਿਆਂ ਨੂੰ ਕਹਿਣਾ ਚਾਹੀ ਚਾਹੁੰਦਾ ਮੈਂ ਕਿ ਆਪਣੇ ਬੱਚਿਆਂ ਨੂੰ ਲੈ ਕੇ ਸ਼ਹੀਦੀ ਸਥਾਨ 'ਤੇ ਆਉਣ ਅਤੇ ਇੱਥੇ ਜਿਹੜੀ ਸਰੋਵਰ ਦੀ ਸੇਵਾ ਚੱਲ ਰਹੀ ਉਹ 'ਚ ਹਿੱਸਾ ਪਾਉਣ।
ਬਾਬਾ ਜੀ ਦਾ ਨਾਮ ਪਤਾ ਸੀ?
ਹਾਂਜੀ।
ਕੀ ਕੀ ਨਾਮ ਨੇ?
ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਤੁਸੀਂ ਕਿੰਨੇ ਕਿੰਨੇ ਕਦੋਂ ਦੇ ਆਏ? ਸਵੇਰੇ ਕਿੰਨੇ ਵਜੇ ਆਏ ਸੇਵਾ ਕਰਨ ਫਿਰ?
ਮੈਂ ਬਾਰਾਂ ਵਜੇ ਦਾ ਆਇਆ।
ਸਾਰੇ ਸੇਵਾ ਪੂਰੀ?
ਹਾਂਜੀ।
ਕਿੰਨੇ ਕੁ ਪੱਠਲ ਚੱਕੇ?
ਚਾਰ ਚੱਕ ਲੈਂਦੇ।
ਅੱਜ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਲੰਗਰ ਹਾਲ ਦੀ ਅ, ਸਰੋਵਰ ਸਾਹਿਬ ਦੀ ਸੇਵਾ ਹੋ ਰਹੀ ਹੈ। ਇੱਥੇ ਬੇਅੰਤ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਪਾ ਰਹੀਆਂ ਹਨ। ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਦੇਖੋ ਸਮੰ- ਸੰਗਤਾਂ ਦਾ ਅਥਾਹ ਸਮੁੰਦਰ ਹੈ ਜੋ ਇਸ ਸਥਾਨ ਤੇ ਵੱਡੇ ਭਾਗਾਂ ਵਾਲੇ ਜੋ ਸੇਵਾ ਕਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮਹਾਰਾਜ ਦੀ ਕਿਰਪਾ ਨਾਲ ਸੇਵਾ ਹੋ ਰਹੀ ਹੈ ਜੀ। ਨੌਜਵਾਨਾਂ ਨੂੰ ਵੱਧ ਚੜ੍ਹ ਕੇ ਸੇਵਾ ਕਰਨੀ ਚਾਹੀਦੀ ਹੈ ਜੀ ਤੇ ਮਹਾਰਾਜ ਚੜ੍ਹਦੀ ਕਲਾ ਬਖਸ਼ਣ।
ਕਿੰਨੇ ਵਜੇ ਤੋਂ ਸੇਵਾ ਸ਼ੁਰੂ ਹੋ ਗਈ ਸੀ?
ਇਹ ਸਵੇਰੇ ਅੱਠ ਵਜੇ ਤੋਂ ਸ਼ੁ- ਸ਼ੁ- ਸ਼ੁਰੂ ਹੈ ਜੀ।
ਤੇ ਕਿੱਥੋਂ ਆਏ ਤੁਸੀਂ?
ਅਮ ਸਾਡਾ ਪਿੰਡ ਬੀਬੀਪੁਰ ਹੈ ਜੀ, ਇੱਥੇ ਸੱਤ ਅੱਠ ਕਿਲੋਮੀਟਰ ਹੈ ਜੀ।
ਨੌਜਵਾਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਮੈਂ ਕਹਿਣਾ ਚਾਹੁੰਦਾ ਜੀ, ਆਪਣਾ ਨਸ਼ੇ ਛੱਡ ਕੇ ਮਹਾਰਾਜ ਵੱਲ ਹੋਣ, ਮਹਾਰਾਜ ਦੀ ਸੇਵਾ ਕਰਨ, ਵੱਧ ਤੋਂ ਵੱਧ ਆਪਣਾ ਛਕਣ ਤੇ ਸੇਵਾ ਕਰਨ ਮਹਾਰਾਜ ਦੀ। ਇਹ ਨਸ਼ੇ 'ਚ ਕੁਝ ਨਹੀਂ ਪਿਆ, ਇਹ ਨਸ਼ਿਆਂ ਨਾਲ ਘਰ ਉੱਜੜ ਰਹੇ ਨੇ ਸਭ ਦੇ, ਦੁਨੀਆ ਬਹੁਤ ਦੁਖੀ ਹੈ।
ਅੱਜ
ਮਹਾਰਾਜ ਦੇ ਚਰਨਾਂ 'ਚ ਲੱਗੋਗੇ ਤੇ ਆਪੇ ਨਸ਼ਾ ਛੁੱਟ ਜਾਊਗਾ।
ਅੱਜ ਬੜੇ ਉਤਸ਼ਾਹ ਹੈ ਨੌਜਵਾਨਾਂ ਵਿੱਚ ਵੀ, ਬਜ਼ੁਰਗਾਂ ਵਿੱਚ ਵੀ।
ਹਾਂਜੀ ਹਾਂਜੀ, ਮਹਾਰਾਜ ਬੜੀ ਆਪਣੀ ਕਿਰਪਾ ਨਾਲ ਸੇਵਾ ਕਰਵਾ ਰਹੇ ਨੇ ਨੌ- ਨੌਜਵਾਨਾਂ ਤੋਂ।
ਇਹ ਤਾਂ ਜੀ ਬਹੁਤ ਭਾਗਾਂ ਵਾਲਿਆਂ ਨੂੰ ਸੇਵਾ ਦਾ ਮੌਕਾ ਮਿਲਦਾ ਜੀ। ਅਸੀਂ ਤਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਿੰਨੇ ਵੀ ਜੀਵ ਆਏ ਆ, ਭਾਗਾਂ ਵਾਲੇ ਸਮਝਦੇ ਹਾਂ, ਇਹਨਾਂ ਸਾਹਿਬਜ਼ਾਦਿਆਂ ਦੀ ਪਵਿੱਤਰ ਧਰਤੀ ਤੇ ਆ ਕੇ ਸੇਵਾ ਕਰਨ ਦਾ ਮੌਕਾ ਮਿਲਿਆ। ਇਸ ਤੋਂ ਵੱਡੇ ਭਾਗ ਕੀ ਹੋ ਸਕਦੇ ਨੇ? ਸੋ ਸਾਰੀ ਸੰਗਤਾਂ ਨੂੰ ਇੱਥੇ ਹੁੰਮ ਹੁਮਾ ਕੇ ਸੇਵਾ ਕਰਦੇ ਨੇ। ਜੋ ਵੀ ਮਨੋਕਾਮਨਾ ਲੈ ਕੇ ਆਈ ਸੰਗਤ, ਮਾਲਕ ਉਹਨਾਂ ਦੀਆਂ ਸੁ- ਮਹਾਰਾਜ ਦੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਸਮੂਹ ਸੰਗਤ ਦੀ ਸੇਵਾ ਪ੍ਰਵਾਨ ਕਰਨ, ਸੰਗਤ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨ, ਗੁਰਸਿੱਖੀ ਦੀ ਦਾਤ, ਅੰਮ੍ਰਿਤ ਦੀ ਦਾਤ ਬਖਸ਼ਣ।
ਤੇ ਨੌਜਵਾਨਾਂ ਵਿੱਚ ਵੀ ਬੜਾ ਉਤਸ਼ਾਹ ਹੈ ਜਿਹੜੀ ਸੇਵਾ ਦੇ ਵਿੱਚ ਕਰ ਰਹੇ ਨੇ।
ਹਾਂਜੀ ਹਾਂਜੀ, ਜੈ ਜੈ ਜੈਕਾਰ ਹੋਈ ਪਈ ਜੀ ਨੌਜਵਾਨਾਂ ਤੇ। ਬਹੁਤ ਮਾਲਕ ਦੀ ਕਿਰਪਾ ਹੈ ਜਿਹੜੇ ਸੇਵਾ ਕਰ ਰਹੇ ਨੇ, ਤੇ ਮਾਲਕ ਸਭ ਨੂੰ ਅੰਮ੍ਰਿਤ ਦੀਆਂ ਦਾਤਾਂ ਬਖਸ਼ ਕੇ ਨਿਵਾਜੇ, ਤੇ ਜੋ ਨਸ਼ਿਆਂ ਦਾ ਯੁੱਗ ਚੱਲ ਰਿਹਾ ਉਸ ਤੋਂ ਮਾਲਕ ਸਾਰਿਆਂ ਨੂੰ ਮੋੜ ਕੇ ਆਪਣੇ ਚਰਨਾਂ ਵਿੱਚ ਲਾਏ ਤੇ ਖਾਲਸੇ ਦੇ ਫਿਰ ਝੰਡੇ ਝੂਲਣ, ਜੈ ਜੈਕਾਰ ਹੋਏ।